ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਸੁਣ ਕੇ ਤੁਸੀਂ ਲਾਜ਼ਮੀ ਦੰਗ ਰਹਿ ਜਾਓਗੇ ਤੇ ਸੁੰਨ ਹੋ ਜਾਓਗੇ। ਹੁਣ ਤੱਕ ਤੁਸੀਂ ਹਜ਼ਾਰਾਂ ਖਬਰਾਂ ਸੁਣੀਆਂ ਹੋਣਗੀਆਂ ਜਿੱਥੇ ਚਿੱਟਾ ਫੜਿਆ ਗਿਆ, ਨਸ਼ਾ ਫੜਿਆ ਗਿਆ, ਪਰ ਤੁਸੀਂ ਪਹਿਲੀ ਵਾਰ ਸੁਣ ਰਹੇ ਹੋ ਕਿ ਇੱਕ ਮਹਿਲਾ ਅਧਿਆਪਕ, ਇੱਕ ਔਰਤ ਅਧਿਆਪਕ, ਇੱਕ ਲੇਡੀ ਟੀਚਰ ਚਿੱਟੇ ਦਾ ਨਸ਼ਾ ਸਮੇਤ ਗ੍ਰਿਫਤਾਰ ਕੀਤੀ ਗਈ ਹੈ ਔਰ ਉਹਦੇ ਉੱਪਰ ਕੇਸ ਪੈ ਗਿਆ। ਔਰ ਚਿੱਟਾ ਕਿੰਨਾ ਫੜਿਆ ਗਿਆ? ਜਿਹੜੀ ਅੰਮ੍ਰਿਤਸਰ ਪੁਲਿਸ ਹੈ, ਉਹਦਾ ਦਾਅਵਾ ਹੈ ਕਿ ਨੌਂ ਕਿੱਲੋ ਚਿੱਟਾ, ਨੌਂ ਕਿੱਲੋ ਚਿੱਟਾ ਪਿਛਲੇ ਦਿਨੀਂ ਫੜਿਆ ਗਿਆ, ਜਿਹਦੇ ਵਿੱਚ ਕਈ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਚਾਰ ਪੰਜ ਮੁੰਡੇ ਨੇ ਜਿਹੜੇ ਅੰਮ੍ਰਿਤਸਰ ਦੇ ਦੱਸੇ ਜਾ ਰਹੇ ਨੇ ਤੇ ਦੋ ਔਰਤਾਂ ਜਿਹੜੀਆਂ ਤਰਨਤਾਰਨ ਸਾਹਿਬ ਦੀਆਂ ਦੱਸੀਆਂ ਜਾਂਦੀਆਂ ਨੇ, ਜਿਨ੍ਹਾਂ 'ਚ ਇੱਕ ਜਸਬੀਰ ਕੌਰ ਤੇ ਇੱਕ ਕੁਲਵਿੰਦਰ ਕੌਰ, ਜਿਹੜੀ ਇੱਕ ਸਰਕਾਰੀ ਸਕੂਲ ਦੀ ਅਧਿਆਪਕਾ ਹੈ। ਵੇਖੋ, ਅਧਿਆਪਕਾਂ ਦਾ ਕੰਮ ਹੈ ਬੱਚਿਆਂ ਨੂੰ ਸਿੱਖਿਆ ਦੇਣੀ, ਸਿੱਧੇ ਰਾਹ ਤੇ ਪਾਉਣਾ। ਨੇਸ਼ਨ ਬਿਲਡਰ ਕਿਹਾ ਜਾਂਦਾ ਟੀਚਰਾਂ ਨੂੰ, ਬਹੁਤ ਸਤਿਕਾਰ ਦਿੱਤਾ ਜਾਂਦਾ ਅਧਿਆਪਕਾਂ ਨੂੰ, ਗੁਰੂ ਕਿਹਾ ਜਾਂਦਾ ਹੈ। ਪਰ ਇਹ ਜਿਹੜੀ ਇੱਕ ਅਧਿਆਪਕ ਕੁਲਵਿੰਦਰ ਕੌਰ, ਇਹਦੇ ਉੱਪਰ ਨਸ਼ੇ ਦਾ, ਚਿੱਟੇ ਦਾ ਕੇਸ ਪੈ ਗਿਆ। ਸੱਚਮੁੱਚ ਹੈਰਾਨ ਕਰਨ ਵਾਲੀ ਖਬਰ ਹੈ। ਇਹੋ ਜਿਹੇ ਅਧਿਆਪਕ ਕੀ ਸਿੱਖਿਆ ਦੇਣਗੇ ਭਾਈ ਬੱਚਿਆਂ ਨੂੰ? ਉਹ ਨਸ਼ਿਆਂ ਚੋਂ ਕੱਢਣ ਦੀ ਸਿੱਖਿਆ ਕਿਵੇਂ ਦੇਣਗੇ? ਉਹ ਤਾਂ ਡੋਬਣਗੇ। ਔਰ ਪੁਲਿਸ ਨੇ ਇਹ ਦੱਸਿਆ ਕਿ ਪਹਿਲਾਂ ਤਾਂ ਇੱਕ ਹਣੀ ਨਾਂ ਦਾ ਮੁੰਡਾ ਕੁਝ ਕੁ ਗ੍ਰਾਮ ਚਿੱਟੇ ਨਾਲ ਫੜਿਆ, ਫਿਰ ਉਹਦੇ ਤੋਂ ਜਦੋਂ ਪੁੱਛਗਿੱਛ ਹੋਈ ਤਾਂ ਪੁੱਛਗਿੱਛ ਤੋਂ ਬਾਅਦ ਇੱਕ ਹਰਵਿੰਦਰ ਸਿੰਘ, ਇੱਕ ਪਰਮਦੀਪ ਸਿੰਘ ਤੇ ਇੱਕ ਗੁਰਪ੍ਰੀਤ ਫੜੇ। ਤੇ ਫਿਰ ਉਸ ਤੋਂ ਬਾਅਦ ਇਹ ਦੋ ਜਿਹੜੀਆਂ ਔਰਤਾਂ ਨੇ, ਜਿਨ੍ਹਾਂ 'ਚ ਇੱਕ ਸਰਕਾਰੀ ਸਕੂਲ ਦੀ ਮਹਿਲਾ ਅਧਿਆਪਕ ਹੈ, ਉਹ ਵੀ ਫੜੀ ਗਈ ਹੈ। ਹੁਣ ਸੋਚਣ ਵਾਲਾ ਸਵਾਲ ਪਿਆਰਿਓ ਇਹ ਆ, ਤੁਸੀਂ ਹੁਣ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਇਹ ਕਹਾਣੀ ਕਿੱਧਰ ਨੂੰ ਤੁਰ ਪਈ ਹੈ। ਸੋਚਣ ਵਾਲਾ ਸਵਾਲ ਇਹ ਹੈ ਕਿ ਜਦੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤਾਂ ਉਹਨੇ ਕਿੰਨਾ ਕੁ ਡਰ ਪਾਤਾ। ਜਦੋਂ ਉਹ ਸਰਕਾਰੀ ਸਕੂਲਾਂ ਦੇ ਟੀਚਰ ਤੱਕ ਨਸ਼ੇ ਵੇਚਣ ਲੱਗ ਗਏ ਨੇ, ਇਸ ਟਾਈਮ ਵੀ ਫੜੇ ਜਾ ਰਹੇ ਨੇ, ਤਾਂ ਫਿਰ ਕਿੰਨਾ ਕੁ ਡਰ ਯੁੱਧ ਨਸ਼ਿਆਂ ਵਿਰੁੱਧ ਨਾਲ ਪੈ ਗਿਆ। ਟੀਚਰ ਬਹੁਤ ਮਹਾਨ ਰੁਤਬਾ, ਟੀਚਰਾਂ ਨੂੰ ਲੱਖ ਵਾਰ ਪ੍ਰਣਾਮ ਤੇ ਸਲਾਮ ਕਰਨਾ, ਪਰ ਇਹੋ ਜਿਹੇ ਜਿਹੜੇ ਕੁਝ ਵਿੱਚ ਨੇ ਉਹਨਾਂ ਨੂੰ ਡਰ ਕਿਉਂ ਨਹੀਂ ਪਿਆ? ਹੁਣ ਤੱਕ ਪੁਲਿਸ ਇਹ ਦਾਅਵਾ ਕਰਦੀ ਹੈ, ਕਦੀ ਆ ਦੋ ਦਿਨ ਪਹਿਲਾਂ ਫਿਰੋਜ਼ਪੁਰ ਦੇ ਵਿੱਚੋਂ ਵੀਹ ਕਿੱਲੋ ਚਿੱਟਾ ਬਰਾਮਦ ਕੀਤਾ, ਵੀਹ ਕਿੱਲੋ, ਪੰਦਰਾਂ ਕਿੱਲੋ ਇੱਕ ਥਾਂ ਤੋਂ, ਪੰਜ ਕਿੱਲੋ ਇੱਕ ਥਾਂ ਤੋਂ। ਪਿਛਲੇ ਦਿਨੀਂ ਅੰਮ੍ਰਿਤਸਰ ਤੇ ਤਰਨਤਾਰਨ ਪੁਲਿਸ ਨੇ ਚਾਲੀ ਚਾਲੀ ਕਿੱਲੋ ਤੱਕ ਇਕੱਠਾ ਚਿੱਟਾ ਬਰਾਮਦ ਕੀਤਾ, ਇਕੱਠਾ।
ਤਾਂ ਫਿਰ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਚਲਾਈ ਆ, ਇਹ ਕਿੰਨੀ ਕੁ ਅਸਰਦਾਰ ਸਾਬਤ ਹੋ ਰਹੀ ਆ, ਇਹ ਕਿੰਨੀ ਕੁ ਕਾਰਗਰ ਹੋ ਰਹੀ ਆ? ਹੁਣ ਦੂਜੀ ਖਬਰ ਮੁਕਤਸਰ ਸਾਹਿਬ ਤੋਂ ਹੈ। ਮੁਕਤਸਰ ਸਾਹਿਬ ਦੇ ਵਿੱਚ ਵੀ ਚਾਰ ਕਿੱਲੋ ਇਕੱਠਾ ਹੀ ਚਿੱਟਾ ਫੜਨ ਦਾ ਦਾਅਵਾ ਪੁਲਿਸ ਨੇ ਕੀਤਾ ਹੈ। ਹੁਣ ਤੁਸੀਂ ਦੇਖੋ, ਇਹ ਰੋਜ਼ਾਨਾ ਦੀਆਂ ਖਬਰਾਂ ਨੇ। ਮਤਲਬ ਜੇਕਰ ਡਰ ਪੈ ਗਿਆ ਹੁੰਦਾ ਤਾਂ ਫਿਰ ਇੰਨੀ ਆਸਾਨੀ ਨਾਲ ਇੰਨਾ ਇੰਨਾ ਇਕੱਠਾ ਚਿੱਟਾ ਕਿਵੇਂ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਇਆ ਜਾ ਸਕਦਾ ਸੀ? ਹੁਣ ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਪਿਛਲੇ ਦਿਨੀ ਆ ਦੋ ਦਿਨ ਪਹਿਲਾਂ ਹੀ ਤਿੰਨ ਚਾਰ ਮੌਤਾਂ ਚਿੱਟੇ ਦੀ ਓਵਰਡੋਜ਼ ਦੇ ਨਾਲ ਹੋਈਆਂ। ਓਵਰਡੋਜ਼ ਮਤਲਬ ਵੱਧ ਮਾਤਰਾ ਲੈਣ ਦੇ ਨਾਲ ਹੋਈਆਂ, ਤੇ ਵੱਧ ਮਾਤਰਾ ਪਹੁੰਚ ਕਿੱਥੋਂ ਰਹੀ ਹੈ, ਇਹ ਵੀ ਸਵਾਲ ਹੈ। ਹੁਣ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੱਸੇ ਵੀ ਕਿੰਨਾ ਕੁ ਅਸਰਦਾਰ ਸਾਬਤ ਹੋਇਆ। ਸਰਕਾਰ ਅੰਕੜੇ ਪੇਸ਼ ਕਰਦੀ ਹੈ ਵੀ ਅਸੀਂ ਇੰਨੇ ਹਜ਼ਾਰ ਲੋਕਾਂ ਨੂੰ ਚਿੱਟੇ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ, ਇੰਨਿਆਂ ਤੇ ਕੇਸ ਪਾਇਆ, ਇੰਨਿਆਂ ਨੂੰ ਅਸੀਂ ਜੇਲ੍ਹ ਭੇਜਿਆ ਹੈ ਔਰ ਇੰਨਾ ਅਸੀਂ ਚਿੱਟਾ ਤੇ ਦੂਜੇ ਨਸ਼ੇ ਜਿਹੜੇ ਆ ਉਹ ਬਰਾਮਦ ਕਰ ਚੁੱਕੇ ਆ ਪਿਛਲੇ ਮਹੀਨਿਆਂ 'ਚ। ਪਰ ਸਵਾਲ ਉੱਥੇ ਹੀ ਹੈ ਕਿ ਕਿਉਂ ਇਹਦੇ ਉੱਪਰ ਅਜੇ ਤੱਕ ਰੋਕਥਾਮ ਨਹੀਂ ਹੋਈ? ਹੁਣ ਇਸ ਤੋਂ ਅਗਲੀ ਖਬਰ ਜਿਹੜੀ ਆ ਉਹ ਇੱਕ ਡੀਸੀ ਨਾਲ ਜੁੜੀ ਹੈ। ਬਹੁਤ ਵੱਡੀ ਇੱਕ ਚਰਚਾ ਮੀਡੀਆ ਦੇ ਵਿੱਚ ਆਈ ਹੈ ਕਿ ਜਿਹੜੇ ਪੰਜਾਬ ਦੇ ਸੰਗਰੂਰ ਦੇ ਡੀਸੀ ਸਾਹਿਬ ਨੇ, ਉਹਨਾਂ ਨੇ ਕਹਿੰਦੇ ਆਪਣੇ ਫੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਇੱਕ ਪੋਸਟ ਪਾਤੀ ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਪਰ ਕਮੈਂਟ ਸੀਗੇ, ਤੇ ਫਿਰ ਖਬਰ ਕਹਿੰਦੀ ਹੈ ਕਿ ਉਹ ਡੀਸੀ ਸਾਹਿਬ ਨੂੰ ਨੋਟਿਸ ਆ ਗਿਆ। ਹੁਣ ਇਹਦੇ ਉੱਪਰ ਕਈ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ। ਇੱਕ ਤਾਂ ਇਹ ਕਿਹਾ ਜਾ ਰਿਹਾ ਵੀ ਵੇਖੋ, ਡੀਸੀ ਸਾਹਿਬ ਖੁਦ ਸੈਂਟਰ ਸਰਕਾਰ ਦਾ ਮੁਲਾਜ਼ਮ ਹੈ, ਤਾਂ ਉਹ ਸੈਂਟਰ ਸਰਕਾਰ ਜਾਂ ਪ੍ਰਧਾਨ ਮੰਤਰੀ ਦੇ ਉੱਪਰ ਕਿਵੇਂ ਟਿੱਪਣੀਆਂ ਜਾਂ ਸਵਾਲ ਖੜੇ ਕਰ ਸਕਦਾ ਹੈ? ਤਾਂ ਦੂਜੀ ਚਰਚਾ ਨਾਲ ਦੀ ਨਾਲ ਇਹ ਵੀ ਆ ਰਹੀ ਹੈ ਵੀ ਡੀਸੀ ਵੀ ਦੇਸ਼ ਦਾ ਇੱਕ ਨਾਗਰਿਕ ਹੈ, ਇੱਕ ਵਿਅਕਤੀ ਹੈ। ਸਰਕਾਰ ਦੇ ਉੱਪਰ ਸਵਾਲ ਕਰਨ ਦਾ ਅਧਿਕਾਰ ਜੇ ਹਰ ਇੱਕ ਮਜ਼ਦੂਰ, ਕਿਸਾਨ, ਆਮ ਬੰਦੇ ਨੂੰ ਹੈ, ਤਾਂ ਫਿਰ ਡੀਸੀ ਨੂੰ ਵੀ ਹੋ ਸਕਦਾ ਹੈ। ਹੁਣ ਉਹ ਡੀਸੀ ਨੇ ਕਿਹੜੀ ਪੋਸਟ ਸ਼ੇਅਰ ਕੀਤੀ ਹੈ ਇਹ ਨਹੀਂ ਮੈਨੂੰ ਪਤਾ, ਪਰ ਇਹ ਗੱਲ ਆ ਗਈ ਕਿ ਉਹ ਜਿਹੜਾ ਡੀਸੀ ਹੈ ਉਹਦੇ ਉੱਪਰ ਨੋਟਿਸ ਆਇਆ। ਅਗਲੀ ਵੱਡੀ ਖਬਰ ਜਿਹੜੀ ਆ ਉਹ ਵੀ ਅੰਮ੍ਰਿਤਸਰ ਤੋਂ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਥਾਣੇਦਾਰ, ਇੱਕ ਏਐਸਆਈ ਨੂੰ ਗ੍ਰਿਫਤਾਰ ਕੀਤਾ ਗਿਆ। ਏਐਸਆਈ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ? ਹੂੰ ਉਹੀ ਬਿਮਾਰੀ ਆ ਕਿ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ। ਏਐਸਆਈ ਸਾਹਿਬ ਨੇ ਰਿਸ਼ਵਤ ਲਈ ਸੀ। ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਰਿਸ਼ਵਤ ਖਤਮ ਕਰਤੀ, ਰਿਸ਼ਵਤ ਬੰਦ ਹੋ ਗਈ। ਪਰ ਤੁਸੀਂ ਸਾਰੇ, ਤੁਹਾਡਾ ਵਾਹ ਪੈਂਦਾ ਥਾਣਿਆਂ ਨਾਲ, ਕਚਹਿਰੀਆਂ ਨਾਲ, ਤਹਿਸੀਲਦਾਰ ਦਫ਼ਤਰ, ਪਟਵਾਰੀਆਂ ਨਾਲ, ਤੁਸੀਂ ਦੱਸ ਦਿਓ ਰਿਸ਼ਵਤ ਬੰਦ ਹੋ ਗਈ ਕਿ ਨਾ ਹੋ ਗਈ?
ਇਹ ਜਿਹੜਾ ਥਾਣੇਦਾਰ ਜਿਹਨੂੰ ਗ੍ਰਿਫਤਾਰ ਕੀਤਾ ਹੈ, ਇਹ ਇਹਦੇ ਤੇ ਦੋਸ਼ ਇਹ ਹੈ, ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ ਵੀ ਤੀਹ ਹਜ਼ਾਰ ਰੁਪਈਆ ਰਿਸ਼ਵਤ ਇਹਨੇ ਮੰਗੀ ਸੀ। ਮਾਮਲਾ ਸੀ ਇੱਕ ਫੋਨ ਤੇ ਇੱਕ ਡੀਵੀਆਰ ਵਾਪਸ ਕਰਨਾ ਸੀ ਕਿਸੇ ਪਰਿਵਾਰ ਨੂੰ, ਜਿਹਦਾ ਪੁਲਿਸ ਲੈ ਕੇ ਆਈ ਹੋਣੀ ਹੈ ਫੋਨ ਤੇ ਡੀਵੀਆਰ, ਤੇ ਫੋਨ ਤੇ ਡੀਵੀਆਰ ਵਾਪਸ ਕਰਨ ਦੇ ਬਦਲੇ ਇਹ ਬੰਦਾ ਜਿਹੜਾ ਵਿਜੀਲੈਂਸ ਨੇ ਫੜਿਆ, ਤੀਹ ਹਜ਼ਾਰ ਰੁਪਈਆ ਰਿਸ਼ਵਤ ਮੁਕਾਈ, ਪੰਜ ਹਜ਼ਾਰ ਰੁਪਈਆ ਅਜੇ ਲਿਆ ਸੀ, ਵਿਜੀਲੈਂਸ ਨੇ ਦਬੋਚ ਲਿਆ, ਫੜ ਲਿਆ। ਹੁਣ ਤੁਸੀਂ ਮੈਨੂੰ ਆਪ ਹੀ ਦੱਸੋ, ਕਿੰਨੇ ਕੁ ਮਾਮਲੇ ਨੇ ਜਿੱਥੇ ਲੋਕ ਵਿਜੀਲੈਂਸ ਨੂੰ ਸ਼ਿਕਾਇਤ ਕਰਦੇ ਨੇ ਤੇ ਕਿੰਨੇ ਕੁ ਮਾਮਲਿਆਂ 'ਚ ਵਿਜੀਲੈਂਸ ਕਾਰਵਾਈ ਕਰਦੀ ਹੈ? ਉਹ ਮਾਮਲੇ ਆਟੇ 'ਚ ਲੂਣ ਬਰਾਬਰ ਨੇ, ਕਹਿਣ ਦਾ ਭਾਵ ਬੇਹੱਦ ਘੱਟ, ਹਜ਼ਾਰਾਂ 'ਚੋਂ ਕੋਈ ਇੱਕ। ਤੇ ਕਿੰਨੇ ਵੱਡੇ ਪੱਧਰ ਤੇ ਰੋਜ਼ ਰਿਸ਼ਵਤਾਂ ਲਈਆਂ ਜਾਂਦੀਆਂ ਲੋਕਾਂ ਕੋਲੋਂ। ਹੁਣ ਫੋਨ ਅਗਲਿਆਂ ਦਾ, ਡੀਵੀਆਰ ਅਗਲਿਆਂ ਦਾ, ਤੇ ਉਹ ਡੀਵੀਆਰ ਤੇ ਫੋਨ ਵਾਪਸ ਦੇਣ ਦੇ ਬਦਲੇ ਹੀ ਉਹਨਾਂ ਤੋਂ ਤੀਹ ਤੀਹ ਹਜ਼ਾਰ ਮੰਗੇ। ਤੇ ਹੱਦ ਹੋ ਗਈ, ਸ਼ਰਮ ਆਉਣੀ ਚਾਹੀਦੀ ਆ ਬਈ ਜੇ ਕਿਸੇ ਦੇ ਘਰੇ ਤਿੰਨ ਚਾਰ ਕੈਮਰੇ ਲੱਗੇ ਨੇ ਡੀਵੀਆਰ ਸਮੇਤ, ਤੇ ਦਸ ਗਿਆਰਾਂ ਹਜ਼ਾਰ ਦੇ ਤਾਂ ਕੈਮਰੇ ਤੇ ਡੀਵੀਆਰ ਲੱਗ ਜਾਂਦਾ। ਤੇ ਫੋਨ ਜੇ ਕਿਸੇ ਦਾ ਮੰਨ ਲਈਏ ਆਪਾਂ ਦਸ ਹਜ਼ਾਰ ਦਾ ਸੈਕੰਡ ਹੈਂਡ ਪੁਰਾਣਾ ਫੋਨ ਦਸ ਹਜ਼ਾਰ ਦਾ ਵੀ ਮੰਨ ਲਈਏ, ਤਾਂ ਫਿਰ ਵੀ ਇਹ ਵੀਹ ਇੱਕੀ ਹਜ਼ਾਰ ਬਣਦਾ, ਤੇ ਤੀਹ ਹਜ਼ਾਰ ਰੁਪਈਆ, ਮਤਲਬ ਉਸ ਤੋਂ ਵੀ ਵੱਧ ਪੈਸੇ ਮੰਗਣ ਦੀ ਕੋਸ਼ਿਸ਼, ਇਹ ਕੀ ਹੈ? ਇਹ ਲਹੂ ਪੀਣ ਵਾਲੀ ਗੱਲ ਨਹੀਂ? ਇਹ ਹਰਾਮ ਦੀ ਕਮਾਈ ਖਾਣ ਵਾਲੀ ਗੱਲ ਨਹੀਂ? ਵੇਖੋ, ਜਦੋਂ ਲੋਕ ਇਹ ਦੋਸ਼ ਲਾਉਂਦੇ ਨੇ ਜਾਂ ਸੱਚ ਬੋਲਦੇ ਨੇ ਵੀ ਹਰਾਮ ਦੇ ਕਮਾਈ ਖਾਣ ਵਾਲੇ ਜਿਹੜੇ ਬਹੁਤ ਸਾਰੇ ਵਿਅਕਤੀ ਨੇ, ਤਾਂ ਉਦੋਂ ਕਈਆਂ ਨੂੰ ਬਹੁਤ ਤਕਲੀਫ ਹੁੰਦੀ ਹੈ। ਜਿਹੜੇ ਸੱਚੇ ਸੁੱਚੇ ਬੰਦੇ ਨੇ, ਉਹ ਚਾਹੇ ਪੁਲਿਸ 'ਚ ਨੇ, ਚਾਹੇ ਕਿਸੇ ਵੀ ਮਹਿਕਮੇ 'ਚ ਨੇ, ਉਹਨਾਂ ਨੂੰ ਆਪ ਵੀ ਤਕਲੀਫ ਹੁੰਦੀ ਹੈ ਵੀ ਯਾਰ ਇੰਨੀ ਤਨਖਾਹ ਲੈ ਕੇ ਵੀ ਉੱਤੋਂ ਹਰਾਮ ਦੀ ਕਮਾਈ ਲੋਕਾਂ ਦੀਆਂ ਜੇਬਾਂ 'ਚੋਂ ਕਢਾਉਣ ਦੀ ਕੋਸ਼ਿਸ਼, ਇਹ ਤਾਂ ਫਲਣੀ ਨਹੀਂ। ਬਹੁਤ ਸਾਰਿਆਂ ਦਾ ਇਹ ਮੰਨਣਾ ਕਿ ਹਰਾਮ ਦੀ ਕਮਾਈ ਨਾਲ ਕੈਂਸਰ ਵੀ ਆਉਂਦਾ, ਫਿਰ ਗੁਰਦੇ ਵੀ ਫੇਲ ਹੁੰਦੇ ਨੇ, ਮੰਨਣਾ ਹੈ। ਹਾਲਾਂਕਿ ਇਹ ਕਿੰਨੀ ਗੱਲ ਠੀਕ ਆ ਵਿਗਿਆਨਕ ਤੌਰ ਤੇ, ਇਹ ਗੱਲ ਵੱਖਰੀ ਹੈ, ਪਰ ਹਰਾਮ ਦੀ ਕਮਾਈ ਕਦੇ ਫਲਦੀ ਨਹੀਂ, ਇਹ ਗੱਲ ਮੇਰਾ ਵੀ ਮੰਨਣਾ ਹੈ, ਵਿਗਿਆਨਕ ਤੌਰ ਤੇ ਮੰਨਣਾ ਹੈ। ਇਹਦੇ ਕੁਝ ਕਾਰਨ ਨੇ, ਉਹ ਆਪਾਂ ਕਿਸੇ ਦਿਨ ਫੇਰ ਡਿਸਕਸ ਕਰਾਂਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।